ਉਹ ਨਹੀਂ ਬੰਦਾ ਤੁਸੀਂ ਵੀ ਸੋਚਦੇ ਹੁਣ ਆਲ ਇੰਡੀਆ ਦੇ ਪ੍ਰਧਾਨ ਤਾਂ ਨਹੀਂ ਜਦੋਂ।
ਕਈ ਵਾਰ ਤਬੀਅਤ ਇਜਾਜ਼ਤ ਨਹੀਂ ਹੁੰਦੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ, ਜਿੰਨੇ ਵੀ ਆਪਾਂ ਇੱਥੇ ਸਾਰੇ ਇਕੱਤਰ ਹੋਏ ਹਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਹੈ ਕਿ ਉਹ 11 ਤਰੀਕ ਨੂੰ ਅਸੀਂ ਪੰਜਾਬ ਲੈਵਲ ਤੇ ਬਹੁਤ ਵੱਡੀ ਰੈਲੀ ਕਰਨ ਜਾ ਰਹੀ ਹੈ ਕਾਂਗਰਸ ਪਾਰਟੀ ਸਮਰਾਲਾ ਵਿਖੇ। ਉਸ ਦੇ ਸੰਬੰਧ ਵਿੱਚ ਅਸੀਂ ਜ਼ਿਲ੍ਹਾ ਪੱਧਰ ਤੇ ਕਨਵੈਨਸ਼ਨ, ਇਹ ਪ੍ਰੈਸ ਕਾਨਫਰੰਸ ਕੀਤੀ ਹੈ। 11 ਤਰੀਕ ਨੂੰ ਅਸੀਂ ਪਿਛਲੇ ਸਮੇਂ 'ਚ ਅਸੀਂ ਮਤਲਬ ਰਾਏ ਕਰਦੇ ਸੀ ਵੀ ਇੱਕ ਵੱਡੀ ਕਾਨਫਰੰਸ ਕੀਤੀ ਜਾਵੇ। ਫਿਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ 11 ਤਰੀਕ ਤੈਅ ਕਰਕੇ ਉੱਪਰਲੀ ਹਾਈ ਕਮਾਂਡ ਨਾਲ ਸਮਰਾਲਾ ਵਿਖੇ ਅਸੀਂ ਕਰਨ ਜਾ ਰਹੇ ਹਾਂ। ਇਸ ਕਨਵੈਨਸ਼ਨ ਦੇ ਵਿੱਚ ਸਾਡੇ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਵੱਲੋਂ ਕੀਤੀ ਜਾਊਗੀ। ਇਹ ਤੋਂ ਪਹਿਲਾਂ ਕਦੇ ਵੀ ਪੰਜਾਬ 'ਚ ਇਹੋ ਜਿਹੀ ਕਿਤੇ ਕਾਨਫਰੰਸ ਨਹੀਂ ਕੀਤੀ ਗਈ ਸੀ। ਹੁਣ ਤੱਕ ਜਿੰਨੇ ਵੀ ਪ੍ਰਧਾਨ ਬਣੇ ਆ, ਉਹਨਾਂ ਵੱਲੋਂ ਪੂਰਾ ਢਾਂਚਾ ਤਿਆਰ ਨਹੀਂ ਸੀ ਕੀਤਾ ਗਿਆ। ਕਦੇ ਤੁਸੀਂ ਪਿੱਛੇ ਵੇਖੋ, ਜਦੋਂ ਵੀ ਪ੍ਰਧਾਨ ਕਾਂਗਰਸ ਪਾਰਟੀ ਦੇ ਬਣੇ ਨੇ, ਉਹਨਾਂ ਨੂੰ ਪੰਜਾਬ ਦੀ ਬਾਡੀ ਕਿਤੇ ਤਕਰੀਬਨ ਪੂਰੀ ਨਹੀਂ ਸੀ ਹੋਈ। ਇਹ ਪਹਿਲੇ ਸਾਡੇ ਨੌਜਵਾਨ ਪ੍ਰਧਾਨ ਨੇ ਜਿਨ੍ਹਾਂ ਨੇ ਥੱਲਿਓਂ ਬਲਾਕ ਤੋਂ ਲੈ ਕੇ, ਬੂਥ ਪੱਧਰ ਤੋਂ ਲੈ ਕੇ ਤਾਂਹ ਤੱਕ ਸਾਡਾ ਪੂਰਾ ਪੰਜਾਬ ਦੀ ਬਾਡੀ ਦਾ ਸੰਗਠਨ ਕੀਤਾ ਗਿਆ। ਇਹਦੇ ਵਿੱਚ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਸਾਡੇ ਪ੍ਰਧਾਨ ਸਾਹਿਬ ਨੂੰ, ਜਿਨ੍ਹਾਂ ਨੇ ਅਣਥੱਕ ਮਿਹਨਤ ਸਦਕਾ ਉਹਨਾਂ ਨੇ ਇਹ ਢਾਂਚਾ ਖੜ੍ਹਾ ਕੀਤਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ 2 ਸਾਲਾਂ ਵਿੱਚ ਹੀ ਇਹ ਟੀਚਾ ਪੂਰਾ ਕਰ ਲਿਆ। 6 ਮਹੀਨੇ ਉਹਨਾਂ ਨੇ 2145 ਮੰਡਲ ਪ੍ਰਧਾਨ ਤੇ 24,570 ਮੰਡਲ ਕਮੇਟੀਆਂ ਦੇ ਮੈਂਬਰ ਬਣਾਏ ਗਏ। 299 ਬਲਾਕ ਪ੍ਰਧਾਨ ਤੇ 9959 ਬਲਾਕ ਕਮੇਟੀਆਂ ਦੇ ਮੈਂਬਰ ਬਣਾਏ ਗਏ। 29 ਜ਼ਿਲ੍ਹਿਆਂ ਦੇ ਪ੍ਰਧਾਨ ਤੇ ਜ਼ਿਲ੍ਹਾ ਕਮੇਟੀਆਂ ਦੇ 2675 ਮੈਂਬਰ ਬਣਾ ਕੇ ਪੰਜਾਬ ਕਾਂਗਰਸ ਦੀ ਪੂਰੀ ਬਾਡੀ ਤਿਆਰ ਕੀਤੀ ਹੈ। ਪਹਿਲੀ ਵਾਰ ਹੋਇਆ। ਪਹਿਲਾਂ ਆਲਮੋਸਟ ਅਧੂਰੀ ਰਹਿੰਦੀ ਸੀ, ਕਦੇ ਪੂਰੀ ਨਹੀਂ ਸੀ ਕੀਤੀ। ਔਰ ਇੱਕ ਬੜੀ ਸਾਡੇ ਨੌਜਵਾਨ ਪ੍ਰਧਾਨ ਦੀ ਬੜੀ ਵੱਡੀ ਹਿੰਮਤ ਕਰਕੇ, ਉਹਨਾਂ ਦੀ ਮਿਹਨਤ ਸਦਕੇ, ਕਿਉਂ ਉਹਨਾਂ ਨੇ ਸ਼ੁਰੂ ਤੋਂ ਯੂਥ ਦਾ ਕੰਮ ਸਾਂਭਿਆ ਸੀ, ਆਲ ਇੰਡੀਆ ਦਾ ਵੀ ਉਹਨਾਂ ਨੂੰ ਤਜਰਬਾ ਹੈ। ਤੇ ਆਏ ਮਹੀਨੇ ਮੰਗਲਵਾਰ ਨੂੰ, ਦੂਜੇ ਮੰਗਲਵਾਰ ਨੂੰ ਜਿਹੜੀ ਹੈੱਡਕੁਆਟਰ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਤੇ ਬਲਾਕ ਪ੍ਰਧਾਨਾਂ ਦੀ ਕੰਟੀਨਿਊ ਮੀਟਿੰਗਾਂ ਚੱਲ ਰਹੀਆਂ। ਇਹਦੇ ਨਾਲ ਸਾਡੇ ਜਿਹੜੇ ਪ੍ਰਧਾਨ ਸਾਹਿਬਾਨ, ਬਲਾਕਾਂ ਦੇ ਪ੍ਰਧਾਨ ਸਨ, ਉਹ ਵੀ ਇੱਕ ਮਹਿਸੂਸ ਕਰਦੇ ਆ ਵੀ ਅਸੀਂ ਜਾ ਕੇ ਆਪਦੀ ਪੰਜਾਬ ਦੀ ਲੀਡਰਸ਼ਿਪ ਨੂੰ ਮਿਲੇ ਹੈ, ਉਹਨਾਂ ਦਾ ਹੌਸਲਾ ਵੱਧਦਾ ਹੈ। ਉਹ ਵੀ ਆ ਕੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਉਹਨਾਂ 'ਚ ਬਹੁਤ ਉਤਸ਼ਾਹ ਪੈਦਾ ਕੀਤਾ ਹੈ। ਇਹ ਸਾਰਾ ਸਿਹਰਾ ਸਾਡੇ ਪ੍ਰਧਾਨ ਸਾਹਿਬ ਨੂੰ ਜਾਂਦਾ ਹੈ ਤੇ ਮੀਟਿੰਗਾਂ ਵੀ ਇਹ ਲਗਾਤਾਰ ਕਰਵਾਈਆਂ ਜਾਂਦੀਆਂ। ਰਾਜਾ ਵੜਿੰਗ ਜੀ ਨੇ ਪੂਰੀ ਮਿਹਨਤ ਨਾਲ ਇਹ ਖਰੜਾ ਤਿਆਰ ਕੀਤਾ। ਇਸ ਨਾਲ ਪੰਜਾਬ ਕਾਂਗਰਸ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕੀਤਾ ਗਿਆ। ਇਹ ਵੀ ਰਾਜਾ ਵੜਿੰਗ ਜੀ ਦੀ ਮਿਹਨਤ ਸਦਕਾ ਹੈ। ਪੰਜਾਬ ਦੇ ਵਿੱਚ ਇਕਾਈ ਦੇ ਵਰਕਰ ਅਹੁਦੇਦਾਰ ਨੂੰ ਮਿਲਣ ਲਈ ਪਹੁੰਚ ਰਹੇ ਨੇ। ਜਿਹੜੇ ਸਾਡੇ ਪ੍ਰਧਾਨ ਨੇ, ਜਿਹੜੇ ਆਲ ਇੰਡੀਆ ਪ੍ਰਧਾਨ ਹੈ, ਇਸ ਜਿਹੜੀ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ, ਤਕਰੀਬਨ ਅਸੀਂ ਅੱਡੋ ਅੱਡ ਬਲਾਕਾਂ ਦੇ ਵਿੱਚੋਂ ਜਿਵੇਂ ਕਿਸੇ ਨੂੰ ਪ੍ਰੋਬਲਮ ਹੈ ਜਾਂ ਕੋਈ ਬੰਦੇ ਦੀ ਮੇਨ ਅਹਿਮ ਬਲਾਕ ਪ੍ਰਧਾਨ ਤੱਕ ਗੱਲ ਹੈ, ਉਹਨੂੰ ਆਪਣੇ ਬਲਾਕ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਜਾਂ ਕਿਤੇ ਵੀ ਕੋਈ ਪ੍ਰੋਬਲਮ ਨਜ਼ਰ ਆਉਂਦੀ ਹੈ ਜਿਹੜੀ ਕਿ ਅੱਜ ਤੱਕ ਕਿਤੇ ਨਹੀਂ, ਉਹ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੂੰ ਮਿਲ ਸਕੂਗਾ। ਉਹਨੂੰ ਬਕਾਇਦਾ ਟਾਈਮ ਦਿੱਤਾ ਜਾਊਗਾ ਵੀ ਇਸ ਦੀ ਫਲਾਨੇ ਪਿੰਡ 'ਚ। ਸਿੱਧਾ ਬਲਾਕ ਪ੍ਰਧਾਨ ਸਾਡੇ ਆਲ ਇੰਡੀਆ ਦੇ ਪ੍ਰਧਾਨ ਸਾਹਿਬ ਨੂੰ ਉੱਥੇ ਬਹਿ ਕੇ 2 ਮਿੰਟ, 1.5 ਮਿੰਟ, 2, ਜਿੰਨਾ ਵੀ ਸਮਾਂ ਮਿਲੂ ਹੋਊਗਾ ਤੇ ਔਰ ਪਹਿਲੀ ਵਾਰ ਹੋਊਗਾ। ਪਹਿਲਾਂ ਕਦੇ ਬਲਾਕ ਪ੍ਰਧਾਨ ਆਲ ਇੰਡੀਆ ਦੇ ਪ੍ਰਧਾਨ ਨੂੰ ਕਦੇ ਨਹੀਂ ਸੀ। ਇਹ ਵੀ ਸਿਹਰਾ ਸਾਡੇ ਸਾਰਾ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਜਾਂਦਾ ਹੈ। ਇਸ ਨਾਲ ਪੰਜਾਬ ਕਾਂਗਰਸ ਨੂੰ ਜ਼ਮੀਨੀ ਪੱਧਰ ਉੱਤੇ ਵੱਡਾ ਬਲ ਮਿਲੇਗਾ ਤੇ ਵਰਕਰਾਂ ਦੀ ਹੌਸਲਾ ਅਫਜ਼ਾਈ ਹੋਊਗੀ। ਲੋਕ ਸਭਾ ਬਿਲਕੁਲ ਨੇੜੇ ਆਈਆਂ। ਜਿਹੜੇ ਇਹੋ ਜਿਹੇ ਫੈਸਲੇ ਆ, ਜਿਵੇਂ ਆਮ ਤੌਰ ਤੇ ਪਹਿਲਾਂ ਕਿਹਾ ਜਾਂਦਾ ਸੀ ਵੀ ਤੁਸੀਂ ਉੱਪਰ ਉੱਪਰ ਮੀਟਿੰਗਾਂ ਕਰ ਲੈਂਦੇ ਆ, ਥੱਲੇ ਬਲਾਕ ਪੱਧਰ ਤੇ ਨਹੀਂ ਪਤਾ ਲੱਗਦਾ, ਨਾ ਉਹਨਾਂ ਨੂੰ ਕੁਝ ਹੁੰਦਾ। ਇਹ ਐਤਕੀ ਜਿਹੜੀ ਸਾਰੀ ਮਿਹਨਤ ਕੀਤੀ ਹੈ, ਜਿੰਨਾ ਵੀ ਇਹ ਢਾਂਚਾ ਖੜਾ ਕੀਤਾ ਹੈ, ਇਸ ਦੇ ਨਾਲ ਸਾਡੇ ਕੱਲੇ ਕੱਲਾ ਜਿਹੜਾ ਇੱਕ ਵੋਟਰ ਆ ਕਾਂਗਰਸ ਦਾ, ਉਹਨੂੰ ਵੀ ਬਹੁਤ ਜ਼ਿਆਦਾ ਇਸ ਗੱਲ ਦਾ ਵਿੱਚ ਉਹਨੂੰ ਹੌਸਲਾ ਹੋਊ ਵੀ ਮੇਰੀ ਪਾਰਟੀ ਨੇ ਜਿਨ੍ਹਾਂ ਨੂੰ ਜਿੱਥੇ ਬਣਦੀ ਜ਼ਿੰਮੇਵਾਰੀ ਹੈ, ਐਜ਼ ਏ ਵੋਟਰ ਹੋਣ ਦੇ ਨਾਤੇ ਵੀ ਉਹਨਾਂ ਨੂੰ ਸਾਡੇ ਬਲਾਕ ਪ੍ਰਧਾਨ ਤੇ ਜਿਹੜੀਆਂ ਬੂਥ ਲੈਵਲ ਤੇ ਕਮੇਟੀਆਂ, ਉਹ ਵੀ ਉਹਨਾਂ ਦੀ ਜਿਹਦੇ ਨਾਲ ਇੱਕ ਚੇਨ ਦੀ ਤਰ੍ਹਾਂ ਕੰਮ ਕਰਨਗੇ ਤੇ ਲੋਕ ਸਭਾ ਵਿੱਚ ਸਾਡਾ ਬਹੁਤ ਵੱਡਾ ਇਹਦੇ ਨਾਲ ਸਾਨੂੰ ਬਲ ਮਿਲੂ। ਅੱਜ ਦਾ ਮੇਨ ਇਹੀ ਸੀ। ਅਸੀਂ 11 ਤਰੀਕ ਨੂੰ ਫੋਕਸ ਕੀਤਾ ਗਿਆ, ਜਿਹੜੇ ਵੀ ਵੱਧ ਤੋਂ ਵੱਧ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਲੀਡਰ ਬੈਠੀ ਹੈ ਮੋਗੇ ਦੀ, ਇਹਨਾਂ ਨੂੰ ਇਹੀ ਬੇਨਤੀ ਹੈ ਵੀ ਜਿਵੇਂ ਜਿਵੇਂ ਹਾਈ ਕਮਾਂਡ ਵੱਲੋਂ ਤੁਹਾਨੂੰ ਉੱਥੇ ਮੀਟਿੰਗ ਲਈ ਗਈ ਸੀ ਪ੍ਰਧਾਨ ਸਾਹਿਬ ਵੱਲੋਂ, ਮੈਂ ਤਾਂ ਬੇਨਤੀ ਕਰਨਾ ਹੈ, ਮੈਨੂੰ ਡਿਊਟੀ ਲੱਗੀ ਸੀ ਵੀ ਤੁਸੀਂ ਜਾ ਕੇ ਮੋਗੇ 'ਚ ਇੱਕ ਵਾਰੀ ਫੇਰ ਜਾ ਕੇ ਤੁਸੀਂ ਮੀਟਿੰਗ ਕਰਕੇ ਤੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਵੇ ਵੀ 11 ਤਰੀਕ ਨੂੰ ਵੱਡੇ ਪੱਧਰ ਤੇ ਮੋਗੇ ਦੇ ਵਿੱਚੋਂ ਮਤਲਬ ਆਪਣੀਆਂ ਜੋ ਬੱਸਾਂ, ਆਪਣੀਆਂ ਗੱਡੀਆਂ ਲੈ ਕੇ ਜਾਣੀਆਂ, ਤਾਂ ਜੋ ਅਸੀਂ ਇੱਕ ਸਫਲ ਜਿਹੜੀ ਅਸੀਂ ਰੈਲੀ ਕਰ ਸਕੀਏ ਤਾਂ ਜੋ
ਕਾਂਗੜ ਸਾਹਿਬ, ਜਿਹੜਾ ਆਪ ਨਾਲ ਚੱਲ ਰਿਹਾ ਸਮਝੌਤਾ ਹੈ, ਕਿੱਥੇ ਕੁ ਤੱਕ ਪਹੁੰਚ ਗਿਆ, ਕਿਵੇਂ ਚੱਲ ਚੋਣਾਂ ਲੜੀਆਂ ਜਾਣਗੀਆਂ?
ਦੇਖੋ ਜੀ, ਇਹ ਗੱਲ ਹਾਈ ਕਮਾਂਡ ਦੇ ਵਿੱਚ ਹੈ। ਇਹ ਅੱਗੇ ਵੀ ਆਮ ਗੱਲਾਂ ਨਿੱਤ ਹੁੰਦੀਆਂ, ਚੱਲ ਰਹੀ ਹੈ। ਉਹ ਹਾਈ ਕਮਾਂਡ ਦੇ, ਅਸੀਂ ਇੱਥੇ ਉਹਨਾਂ ਬਾਰੇ ਕੁਝ ਦੱਸ ਨਹੀਂ ਸਕਦੇ, ਨਾ ਕਹਿ ਸਕਦੇ ਆ। ਜੋ ਉੱਪਰ ਹੁਕਮ ਆਉਣਗੇ, ਉਹ ਸਿਰ ਮੱਥੇ ਮੰਨਿਆ ਜਾਊਗਾ।
ਕਈ ਸੀਨੀਅਰ ਕਾਂਗਰਸੀ ਆਗੂਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਲ ਜਿਹੜਾ ਕਾਟੋ ਕਲੇਸ਼ ਚੱਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਰ ਇਸ
ਕੀ ਉਹਨਾਂ ਕਾਂਗਰਸੀ ਆਗੂਆਂ ਨੂੰ ਇਗਨੋਰ ਕੀਤਾ ਜਾਊਗਾ?
ਵੇਖੋ ਇਹ, ਹਾਂਜੀ,
ਕਈ ਸੀਨੀਅਰ ਕਾਂਗਰਸੀ ਆਗੂ ਨੇ, ਜਿਵੇਂ ਸੁਖਪਾਲ ਖਹਿਰਾ ਹੋ ਗਏ, ਨਵਜੋਤ ਸਿੰਘ ਸਿੱਧੂ ਨੇ, ਉਹਨਾਂ ਨੂੰ ਇਗਨੋਰ ਕੀਤਾ ਜਾਊਗਾ ਜਾਂ ਨਾਲ ਲੈ ਕੇ ਚੱਲਿਆ ਜਾਊ?
ਸਰ, ਨਵਜੋਤ ਸਿੰਘ ਸਿੱਧੂ ਆ ਰਹੇ ਇਸ ਜਿਹੜੀ ਰੈਲੀ 'ਚ ਇਨਵਾਈਟ ਕੀਤਾ ਉਹਨਾਂ ਨੂੰ?
ਵੇਖੋ ਜੀ, ਆਲ ਇੰਡੀਆ ਦੇ ਪ੍ਰਧਾਨ ਆ ਰਹੇ ਨੇ। ਇਹ ਕੋਈ ਇਕੱਲੇ ਬੰਦੇ ਦੀ ਰੈਲੀ ਨਹੀਂ ਕਾਂਗਰਸ ਦੀ, ਨਾ ਮੇਰੀ ਹੈ, ਨਾ ਕਿਸੇ ਹੋਰ ਦੀ, ਨਾ ਲੋਹਗੜ੍ਹ ਸਾਹਿਬ ਦੀ ਹੈ। ਆਲ ਇੰਡੀਆ ਦੇ ਪ੍ਰਧਾਨ ਨੇ ਆਉਣਾ, ਹਾਥੀ 'ਚ ਪੈਰ 'ਚ ਸਾਰਾ ਕੁਝ ਹੀ ਆਉਂਦਾ, ਉਹਨਾਂ ਨੂੰ ਆਉਣਾ ਚਾਹੀਦਾ। ਹੁੰਮ ਹੁਮਾ ਕੇ ਉਸ ਰੈਲੀ ਨੂੰ ਕਾਮਯਾਬ ਕਰੀਏ। ਇਹ ਛੋਟੀਆਂ ਮੋਟੀਆਂ ਜਿਹੜੀਆਂ ਪਰਿਵਾਰ ਦੀਆਂ ਗੱਲਾਂ, ਉਹਨੂੰ ਛੱਡਣਾ ਚਾਹੀਦਾ। ਸੋ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਉਸ 'ਚ।